ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਜੀ, ਥੰਬਨੇਲ ਤੋਂ ਆਪ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਵਾਹਿਗੁਰੂ ਜੀ ਵੱਧ ਤੋਂ ਵੱਧ ਸਪੋਰਟ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਅੱਜ ਦਾ ਟੌਪਿਕ ਹੈ, ਜਿਸ ਤਰ੍ਹਾਂ ਕਿ ਸੰਗਤਾਂ ਦੇ ਸਵਾਲ ਆਉਂਦੇ ਹੈ ਬਹੁਤ, ਕਿੰਨੇ ਪਾਠ ਕਰਨ ਨਾਲ ਸਾਡੀ ਅਰਦਾਸ ਪੂਰੀ ਹੋਊਗੀ, ਕਿੰਨਾ ਸਿਮਰਨ ਕਰਨ ਦੇ ਨਾਲ ਸਾਡੀ ਆਸ ਮੁਰਾਦ ਪੂਰੀ ਹੋਊਗੀ, ਜਾਂ ਕਿੰਨੇ ਦਿਨਾਂ ਬਾਅਦ ਸਾਨੂੰ ਫਲ ਮਿਲ ਜਾਊਗਾ। ਇਸ ਤਰ੍ਹਾਂ ਦੀ ਸੰਗਤ ਅਕਸਰ ਸਵਾਲ ਕਰਦੇ ਆ। ਤਾਂ ਵਾਹਿਗੁਰੂ ਜੀ, ਇਸ ਟੌਪਿਕ ਤੇ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਆ। ਵਾਹਿਗੁਰੂ ਜੀ, ਦੇਖੋ, ਜੋ ਪਹਿਲਾਂ ਵੀ ਮੈਂ ਕੁਛ ਵੀਡੀਓ ਵਿੱਚ ਇਹ ਟੌਪਿਕ ਕਲੀਅਰ ਕੀਤਾ ਹੋਇਆ ਹੈ ਕਿ ਜੋ ਆਪਾਂ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਜਾਂ ਸਿਮਰਨ ਕਰਦੇ ਹਾਂ, ਗੁਰੂ ਸਾਹਿਬਾਨ ਕਹਿੰਦੇ ਕਿ ਜਦੋਂ ਆਪਾਂ ਕੋਈ ਸਿਮਰਨ ਕਰਨਾ ਜਾਂ ਪਾਠ ਪੂਜਾ ਕਰਨੀ ਹੈ ਤਾਂ ਕਿਸੇ ਤਰ੍ਹਾਂ ਦੀ ਕੋਈ, ਉਹ ਕਹਿੰਦੇ, ਆਸ ਮੁਰਾਦ ਲੈ ਕੇ ਨਾ ਆਓ, ਦੁਨਿਆਵੀ ਪਦਾਰਥਾਂ ਖਾਸ ਕਰਕੇ। ਜਦੋਂ ਵੀ ਗੁਰੂ ਸਾਹਿਬਾਨ ਦੇ ਲਈ ਆਪਾਂ ਸਿਮਰਨ ਕਰਨ ਲਈ ਬੈਠਣਾ ਹੈ ਤਾਂ ਕਿਸੇ ਤਰ੍ਹਾਂ ਦੀ ਆਸ ਮੁਰਾਦ ਨਾ ਰੱਖੋ। ਪਰ ਵਾਹਿਗੁਰੂ ਜੀ, ਜਿਹੜਾ ਇਹ ਇੱਕ ਮਨ ਆਪਣਾ ਜਿਹੜਾ ਲਾਲਚੀ ਹੈ, ਇਹਨੂੰ ਗੁਰਬਾਣੀ ਦੇ ਨਾਲ ਜੋੜਨ ਦੇ ਲਈ ਫਿਰ ਆਪਾਂ ਨੂੰ ਜਾਂ ਕਹਿ ਲਓ ਵੀ ਦੁਨਿਆਵੀ ਜਿਹੜੀਆਂ ਪਦਾਰਥ ਆਪਾਂ ਮੰਗਦੇ ਹਾਂ, ਉਹ ਆਪਣੀ ਜ਼ਿੰਮੇਵਾਰੀਆਂ ਕੁਛ ਦੁਨਿਆਵੀ ਆਪਣੀ ਲਾਈਫ ਨੂੰ ਚਲਾਉਣ ਦੇ ਲਈ ਆਪਾਂ ਨੂੰ ਇਹ ਚੀਜ਼ਾਂ ਮੰਗਣੀਆਂ ਪੈਂਦੀਆਂ ਨੇ। ਅਸਲ 'ਚ ਜਿਵੇਂ ਗੁਰਬਾਣੀ ਕਹਿੰਦੀ ਹੈ ਕਿ ਆਪਾਂ ਨੂੰ ਗੁਰੂ ਸਾਹਿਬਾਨ ਤੋਂ ਇਹ ਚੀਜ਼ ਕੁਛ ਵੀ ਮੰਗ ਨਹੀਂ ਰੱਖਣੀ ਚਾਹੀਦੀ ਗੀ। ਕਿਸੇ ਵੀ ਆਸ ਮੁਰਾਦ ਨੂੰ ਰੱਖ ਕੇ ਆਪਾਂ ਨੂੰ ਪਾਠ ਨਹੀਂ ਕਰਨਾ ਚਾਹੀਦਾ ਗਾ ਜਾਂ ਨਾਮ ਸਿਮਰਨ ਨਹੀਂ ਕਰਨਾ ਚਾਹੀਦਾ ਗਾ।
ਪਰ ਫਿਰ ਵੀ ਕਈ ਵਾਰੀ ਸੰਗਤਾਂ ਦੇ ਇਸ ਤਰ੍ਹਾਂ ਦੇ ਸਵਾਲ ਹੁੰਦੇ ਹੈ ਕਿ ਸਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਕਿ ਇੰਨੇ ਦਿਨਾਂ ਦੇ ਵਿੱਚ ਅਸੀਂ ਇੰਨਾ ਇੰਨਾ ਸਿਮਰਨ ਕਰੀਏ ਜਾਂ ਇੰਨੇ ਇੰਨੇ ਅਸੀਂ ਪਾਠ ਕਰੀਏ ਤੇ ਸਾਨੂੰ ਫਲ ਪ੍ਰਾਪਤ ਹੋਊਗਾ। ਵਾਹਿਗੁਰੂ ਜੀ, ਜੋ ਆਪਾਂ ਨੂੰ ਫਲ ਪ੍ਰਾਪਤ ਹੁੰਦਾ ਹੈ, ਕਿਤੇ ਆਪਣਾ ਕਰਮਾਂ ਦਾ ਵੀ ਖੇਡ ਹੁੰਦੀ ਹੈ, ਜਿਵੇਂ ਕਿ ਆਪਣੇ ਪੂਰਬਲੇ ਕਰਮਾਂ ਦਾ ਵੀ ਕੋਈ ਫਲ ਹੁੰਦਾ। ਹੁਣ ਦੇਖੋ ਵਾਹਿਗੁਰੂ ਜੀ, ਜਿਵੇਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ, ਤਾਂ ਕਈ ਇਸ ਤਰ੍ਹਾਂ ਦੀਆਂ ਮੈਂ ਹੱਡ ਬੀਤੀਆਂ ਸੁਣੀਆਂ ਕਿ ਜਿਨ੍ਹਾਂ ਨੇ ਉੱਥੇ ਦਰਸ਼ਨ ਵੀ ਨਹੀਂ ਕੀਤੇ ਹੁੰਦੇਗੇ, ਉਹ ਘਰੇ ਬੈਠ ਕੇ ਚੁਪਹਿਰਾ ਸਾਹਿਬ ਸੁੱਖਦੇ ਆ ਸਿਰਫ ਕਿ ਅਸੀਂ ਤੁਹਾਡੇ ਸਥਾਨ 'ਤੇ ਆ ਕੇ ਪੰਜ ਚੁਪਹਿਰਾ ਸਾਹਿਬ ਮੈਂ ਕੱਟੂੰਗੀ ਜਾਂ ਕੱਟੂੰਗਾ ਅਤੇ ਮੇਰੀ ਆਹ ਆਸ ਮੁਰਾਦ ਪੂਰੀ ਹੋ ਜਾਵੇ, ਅਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅਤੇ ਕਈ ਵਾਹਿਗੁਰੂ ਜੀ ਸਾਲ ਸਾਲ, ਦੋ ਦੋ ਸਾਲ ਚੁਪਹਿਰਾ ਸਾਹਿਬ ਉੱਥੇ ਕੱਟਦੇ, ਪਰ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ। ਇੱਥੇ ਇੱਕ ਤਾਂ ਆਪਣਾ ਹੁੰਦਾ ਵਾਹਿਗੁਰੂ ਜੀ ਪੂਰਬਲੇ ਜਨਮਾਂ ਦਾ ਕੋਈ ਖੇਡ, ਕੋਈ ਆਪਣੇ ਕਰਮ ਉਸ ਤਰ੍ਹਾਂ ਦੇ ਹੁੰਦੇ ਆ, ਉਸ ਮੁਤਾਬਕ ਆਪਾਂ ਨੂੰ ਫਲ ਮਿਲਦਾ। ਦੂਜੀ ਗੱਲ ਹੁੰਦੀ ਹੈ ਵਾਹਿਗੁਰੂ ਜੀ ਆਪਣੀ ਸ਼ਰਧਾ ਭਾਵਨਾ, ਆਪਣੇ ਵਿਸ਼ਵਾਸ ਕਿੰਨਾ। ਹੁਣ ਵਾਹਿਗੁਰੂ ਜੀ ਆਪਾਂ ਇੱਕ ਪਾਸੇ ਪਾਠ ਕਰ ਰਹੇ ਹਾਂ, ਪਤਾ ਨਹੀਂ ਆਪਣੇ ਮਨ ਦੇ ਵਿੱਚ ਇੰਨਾ ਆਪਣੀ ਸ਼ਰਧਾ ਭਾਵਨਾ ਹੈ ਕਿ ਨਹੀਂ ਹੈ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਪਾਠ ਦਾ ਟਾਈਮ ਵਧਾ ਦਈਏ, ਨਾਮ ਸਿਮਰਨ ਦਾ ਟਾਈਮ ਵਧਾ ਦਈਏ, 8 ਘੰਟੇ ਚੌਂਕੜਾ ਲਾਉਣਾ ਜਾਂ 24 ਘੰਟਿਆਂ ਦੇ ਵਿੱਚ 12 ਘੰਟੇ ਚੌਂਕੜਾ ਲਾਉਣਾ, 2.5 ਘੰਟੇ ਚੌਂਕੜਾ ਲਾਉਣਾ ਹੈਗਾ। ਗੱਲ ਇਹ ਹੁੰਦੀ ਕਿ ਆਪਾਂ ਕਿੰਨੀ ਸ਼ਰਧਾ ਭਾਵਨਾ ਰੱਖਦੇ ਹਾਂ। ਕਈ ਵਾਰੀ ਵਾਹਿਗੁਰੂ ਜੀ ਕਈ ਇਨਸਾਨ ਇਸ ਤਰ੍ਹਾਂ ਦੇ ਦੇਖੇ ਹੈ, ਹੱਡ ਬੀਤੀਆਂ ਇਸ ਤਰ੍ਹਾਂ ਦੀਆਂ ਸੁਣੀਆਂ ਹੋਈਆਂ ਨੇ ਕਿ ਜੋ ਇੱਕ ਵਾਰੀ ਜਾ ਕੇ ਅਰਦਾਸ ਕਰਦੇ ਅਤੇ ਉਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਸ ਗੱਲ ਆਪਣੇ ਕਿਤੇ ਨਾ ਕਿਤੇ ਆਪਣੇ ਜਨਮਾਂ ਦੀ, ਕਰਮਾਂ ਦੀ ਖੇਡ ਹੁੰਦੀ ਹੈ ਅਤੇ ਇੱਕ ਆਪਣੀ ਸ਼ਰਧਾ ਦੀ, ਆਪਣੀ ਭਾਵਨਾ ਦੀ ਅਤੇ ਵਿਸ਼ਵਾਸ ਦੀ ਗੱਲ ਹੁੰਦੀ ਹੈ। ਜਦੋਂ ਵਾਹਿਗੁਰੂ ਜੀ ਆਪਾਂ ਦਿਲੋਂ ਅਰਦਾਸ ਕਰਦੇ ਹਾਂ ਨਾ, ਆਪਣਾ ਜਦੋਂ ਦਿਲ ਮਨ ਅੰਦਰੋਂ ਅਰਦਾਸ ਕਰਦਾ ਹੈਗਾ, ਉਹ ਆਪਣੀ ਅਰਦਾਸ ਬਹੁਤ ਜਲਦੀ ਪੂਰੀ ਹੁੰਦੀ ਹੈ। ਇਹਦੇ ਵਿੱਚ ਆਪਾਂ ਕੋਈ ਇਹ ਨਹੀਂ ਕਹਿ ਸਕਦੇ ਗੇ ਕਿ ਇੰਨੇ ਪਾਠ ਕਰਨ ਦੇ ਨਾਲ ਤੁਹਾਡੀ ਆਸ ਮੁਰਾਦ ਪੂਰੀ ਹੋ ਸਕਦੀ ਹੈ। ਹੋ ਸਕਦੀ ਹੈ, ਪਰ ਆਪਣੀ ਸ਼ਰਧਾ ਸਭ ਤੋਂ ਵੱਡੀ ਮਾਇਨੇ ਰੱਖਦੀ ਹੈ ਇੱਥੇ। ਆਪਣਾ ਜਿਹੜਾ ਵਿਸ਼ਵਾਸ ਹੈ ਪਰਮਾਤਮਾ 'ਤੇ, ਉਹ ਸਭ ਤੋਂ ਜ਼ਿਆਦਾ ਅਹਿਮੀਅਤ ਇੱਥੇ ਰੱਖਦਾ ਹੈ। ਜਿੰਨਾ ਤੁਸੀਂ ਮਨ ਨੂੰ ਆਪਣੀ ਗੁਰਬਾਣੀ ਨਾਲ ਜੋੜੋਗੇ, ਉਨਾ ਹੀ ਜਲਦੀ ਤੁਹਾਨੂੰ ਫਲ ਮਿਲੂਗਾ। ਪਰ ਇੱਕ ਗੱਲ ਜ਼ਰੂਰ ਹੈ ਵਾਹਿਗੁਰੂ ਜੀ, ਜੋ ਆਪਾਂ ਨਾਮ ਸਿਮਰਨ ਕਰ ਰਹੇ ਹਾਂ, ਮੰਨ ਲਓ ਕੋਈ ਅਰਦਾਸ ਆਪਾਂ ਕੀਤੀ, ਆਪਾਂ ਨਾਮ ਸਿਮਰਨ ਸ਼ੁਰੂ ਕਰ ਲਿਆ ਜਾਂ ਕੋਈ ਪਾਠ ਸ਼ੁਰੂ ਕਰ ਲਿਆ, ਸੁੱਖ ਸੁੱਖ ਲਈ ਕੋਈ ਪਾਠ, ਅਤੇ ਉਹ ਆਪਣੀ ਅਰਦਾਸ ਪੂਰੀ ਨਹੀਂ ਹੋਈ, ਪਰ ਇਹਦਾ ਮਤਲਬ ਇਹ ਨਹੀਂ ਕਿ ਜੋ ਤੁਸੀਂ ਆਪਾਂ ਨਾਮ ਸਿਮਰਨ ਕੀਤਾ ਜਾਂ ਜੋ ਆਪਾਂ ਪਾਠ ਕੀਤੇ ਉਹਦਾ ਆਪਾਂ ਨੂੰ ਫਲ ਨਹੀਂ ਮਿਲੂਗਾ।
ਜੋ ਆਪਣੀ ਆਸ ਮੁਰਾਦ ਕਿਤੇ ਪੂਰੀ ਨਹੀਂ ਹੋ ਰਹੀ, ਤਾਂ ਵਾਹਿਗੁਰੂ ਜੀ ਜਾਂ ਇਹ ਹੋ ਸਕਦਾ ਹੈ ਕਿ ਪਰਮਾਤਮਾ ਆਪਣੇ ਤੋਂ ਹੋਰ ਸੇਵਾ ਮੰਗ ਰਹੇ ਹੈ, ਜਾਂ ਇਹ ਹੋ ਸਕਦਾ ਆਪਣੀ ਸ਼ਰਧਾ ਘੱਟ ਹੈ, ਆਪਣਾ ਵਿਸ਼ਵਾਸ ਘੱਟ ਹੈ, ਜਾਂ ਇੱਦਾਂ ਵੀ ਹੋ ਸਕਦਾ ਗਾ ਕਿ ਵਾਹਿਗੁਰੂ ਆਪਾਂ ਨੂੰ ਉਸ ਚੀਜ਼ ਤੋਂ ਬਚਾ ਰਹੇ ਹੈ। ਹੋ ਸਕਦਾ ਆਪਾਂ ਥੋੜ੍ਹਾ ਮੰਗ ਰਹੇ ਹਾਂ, ਪਰਮਾਤਮਾ ਨੇ ਆਪਾਂ ਨੂੰ ਬਹੁਤ ਜ਼ਿਆਦਾ ਦੇਣਾ। ਤਾਂ ਅਰਦਾਸ ਕਿਉਂ ਨਹੀਂ ਆਪਣੀ ਪੂਰੀ ਹੁੰਦੀ ਵਾਹਿਗੁਰੂ ਜੀ? ਇਸ ਟੌਪਿਕ 'ਤੇ ਮੇਰੀਆਂ 2-3 ਵੀਡੀਓਸ ਚੈਨਲ 'ਤੇ ਆਲਰੇਡੀ ਅਪਲੋਡ ਹੈ, ਤੁਸੀਂ ਉਹ 'ਤੇ ਜਾ ਕੇ ਦੇਖ ਸਕਦੇ ਹੋ। ਅੱਜ ਦਾ ਆਪਣਾ ਟੌਪਿਕ ਵੀ ਕੁਛ ਇਸ ਤਰ੍ਹਾਂ ਦਾ ਰਿਲੇਟਡ ਸੀਗਾ, ਤਾਂ ਇਹ ਗੱਲ ਵਾਹਿਗੁਰੂ ਜੀ ਸਾਹਮਣੇ ਰੱਖੀ ਤੁਹਾਡੇ। ਹੁਣ ਇੱਥੇ ਕੋਈ ਨਾਮ ਸਿਮਰਨ ਦਾ ਕੋਈ ਦਿਨ ਨਹੀਂ ਦੱਸੇ ਜਾ ਸਕਦੇ ਗੇ, ਕੋਈ ਟਾਈਮ ਨਹੀਂ ਦੱਸਿਆ ਜਾ ਸਕਦਾ ਗਾ ਕਿ ਇੰਨੇ ਦਿਨ ਤੁਸੀਂ ਨਾਮ ਸਿਮਰਨ ਕਰੋ। ਬਸ ਗੱਲ ਆਪਣੀ ਸ਼ਰਧਾ ਤੇ ਭਾਵਨਾ ਵਿਸ਼ਵਾਸ ਦੀ ਹੈ। ਜੇ ਤੁਸੀਂ ਤਨੋਂ ਮਨੋਂ ਕਰਦੇ ਹੋ, ਦਿਲੋਂ ਕਰਦੇ ਹੋ, ਤਾਂ ਵਾਹਿਗੁਰੂ ਜੀ ਇੱਕੋ ਵਾਰੀ ਵੀ ਅਰਦਾਸ ਸੁਣੀ ਜਾਊਗੀ। ਵਿਸ਼ਵਾਸ ਰੱਖ ਕੇ ਕਰਦੇ ਹੋ ਤਾਂ ਥੋੜ੍ਹੇ ਟਾਈਮ ਦੇ ਵਿੱਚ ਵੀ ਫਲ ਮਿਲ ਸਕਦਾ, ਪਰ ਫਲ ਮਿਲੂਗਾ ਜ਼ਰੂਰ। ਜੋ ਨਾਮ ਸਿਮਰਨ ਕਰ ਰਹੇ ਹੋ, ਉਸ ਚੀਜ਼ ਦਾ ਫਲ ਆਪਾਂ ਨੂੰ ਜ਼ਰੂਰ ਮਿਲੇਗਾ। ਉਹਦੇ ਵਿੱਚ ਵਾਹਿਗੁਰੂ ਜੀ ਜੇਕਰ ਤੁਹਾਡਾ ਮਨ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ ਗਾ, ਉਹ ਜ਼ਿਆਦਾ ਮਾਇਨੇ ਨਹੀਂ ਰੱਖਦਾ ਗਾ। ਮਤਲਬ ਇਹ ਕਹਿਣ ਦਾ ਨਹੀਂ ਕਿ ਜੇਕਰ ਤੁਹਾਡਾ ਮਨ ਨਹੀਂ ਲੱਗ ਰਿਹਾ, ਤੁਸੀਂ ਨਾਮ ਸਿਮਰਨ ਲਈ 2 ਘੰਟੇ ਰੋਜ਼ਾਨਾ ਬੈਠ ਰਹੇ ਹੋ, ਕੋਈ ਪਾਠ ਪੂਜਾ ਤੁਸੀਂ ਕਰ ਰਹੇ ਹੋ, ਤਾਂ ਉਹਦਾ ਕੋਈ ਤੁਹਾਨੂੰ ਲਾਭ ਨਹੀਂ ਹੋਊਗਾ ਜਾਂ ਫਲ ਨਹੀਂ ਮਿਲੂਗਾ, ਇਹ ਨਹੀਂ ਹੋ ਸਕਦਾ ਗਾ। ਫਲ ਆਪਾਂ ਨੂੰ ਮਿਲਦਾ, ਜ਼ਰੂਰ ਮਿਲਦਾ ਵਾਹਿਗੁਰੂ ਜੀ, ਕਿਉਂਕਿ ਆਪਾਂ ਟਾਈਮ ਕੱਢ ਕੇ ਬੈਠ ਰਹੇ ਹਾਂ ਪਰਮਾਤਮਾ ਦੇ ਲਈ। ਆਪਣਾ ਮਨ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ ਗਾ, ਜਿਵੇਂ ਜਿਵੇਂ ਆਪਾਂ ਟਾਈਮ ਕੱਢ ਕੇ ਪਰਮਾਤਮਾ ਲਈ ਬੈਠਾਂਗੇ ਵਾਹਿਗੁਰੂ ਜੀ, ਹੌਲੀ ਹੌਲੀ ਆਪਣਾ ਮਨ ਆਪਣੇ ਆਪ ਲੱਗਣਾ ਸ਼ੁਰੂ ਹੋ ਜਾਂਦਾ ਗਾ। ਇਹ ਤਾਂ ਵਾਹਿਗੁਰੂ ਜੀ ਇਸ ਗੁਰਬਾਣੀ ਦੀ ਗੱਲ ਸੀ। ਮੰਨ ਲਓ ਆਪਾਂ ਕੋਈ ਵੀ ਕੰਮ ਕਰਦੇ ਹਾਂ, ਪਹਿਲਾਂ ਆਪਾਂ ਮੰਨ ਲਓ ਆਪਣਾ ਮਨ ਨਹੀਂ ਕਰ ਰਿਹਾ, ਮਨ ਮਾਰ ਕੇ ਕੰਮ ਕਰ ਰਿਹਾ, ਹੌਲੀ ਹੌਲੀ ਆਪਣਾ ਮਨ ਆਪੇ ਆਦੀ ਹੋ ਜਾਂਦਾ, ਹੈਬਚੁਅਲ ਹੋ ਜਾਂਦਾ ਉਸ ਚੀਜ਼ ਦਾ। ਤਾਂ ਵਾਹਿਗੁਰੂ ਜੀ ਆਪਾਂ ਮਨ ਨੂੰ ਮਨ ਦੇ ਮਗਰ ਨਹੀਂ ਲੱਗਣਾ, ਮਨ ਨੂੰ ਆਪਾਂ ਹੈਬਚੁਅਲ ਬਣਾਉਣਾ ਗੁਰਬਾਣੀ ਦੇ ਨਾਲ। ਅਤੇ ਜੇਕਰ ਆਪਾਂ ਕਿਸੇ ਚੀਜ਼ ਦੇ ਫਲ ਦੀ ਆਸ ਨਾ ਰੱਖ ਕੇ ਕਰਾਂਗੇ, ਤਾਂ ਉਹਦਾ ਫਲ ਵਾਹਿਗੁਰੂ ਜੀ ਆਪਾਂ ਨੂੰ ਪਰਮਾਤਮਾ ਨੇ ਹੋਰ ਜ਼ਿਆਦਾ ਮਿੱਠਾ ਦੇ ਦੇਣਾ ਹੈ। ਤਾਂ ਕੋਸ਼ਿਸ਼ ਇਹ ਕਰੀਏ ਕਿ ਜਦੋਂ ਵੀ ਆਪਾਂ ਕੋਈ ਨਾਮ ਸਿਮਰਨ ਕਰੀਏ, ਉਹਦੇ ਲਈ ਫਲ ਦੀ ਆਸ ਘੱਟ ਰੱਖਿਆ ਕਰੀਏ। ਫਲ ਤਾਂ ਵਾਹਿਗੁਰੂ ਜੀ ਦੇ ਹੀ ਦੇਣਾ ਪਰਮਾਤਮਾ ਨੇ। ਦੇਖੋ, ਜੇ ਆਪਾਂ ਦੁਨੀਆ 'ਚ ਵੀ ਕੋਈ ਮਿਹਨਤ ਕਰਦੇ ਹਾਂ, ਮਿਹਨਤ ਦਾ ਫਲ ਤਾਂ ਜ਼ਰੂਰ ਹੀ ਮਿਲਦਾ। ਬੇਸ਼ੱਕ ਕਿਸੇ ਨੂੰ ਉਸੇ ਟਾਈਮ ਮਿਲ ਜਾਂਦਾ। ਮੰਨ ਲਓ ਕੋਈ ਡਿਪਲੋਮਾ ਕਰਦਾ ਹੈਗਾ, ਕਈਆਂ ਨੂੰ ਇਸ ਤਰ੍ਹਾਂ ਹੁੰਦਾ ਕਿ ਡਿਪਲੋਮਾ ਕਰਦਿਆਂ ਸਾਰੀ ਜੋਬ ਮਿਲ ਜਾਂਦੀ ਹੈ, ਕਿਸੇ ਨੂੰ 10 ਸਾਲ ਭਟਕਣਾ ਪੈਂਦਾ, ਕਿਸੇ ਨੂੰ 5 ਸਾਲ ਭਟਕਣਾ ਪੈਂਦਾ, ਅਲੱਗ ਅਲੱਗ ਹੈ ਨਾ ਟਾਈਮ। ਉਹੀ ਗੱਲ ਆ, ਫਲ ਜ਼ਰੂਰ ਮਿਲਦਾ ਹੈਗਾ। ਮਿਹਨਤ ਜਿਹੜਾ ਕਰਦਾ ਹੈਗਾ ਬੱਚਾ, ਮੰਨ ਲਓ ਕੋਈ ਸਟੱਡੀ ਦੇ ਵਿੱਚ ਮਿਹਨਤ ਕਰਦਾ, ਉਹਦਾ ਫਲ ਜ਼ਰੂਰ ਮਿਲਦਾ ਉਹਨੂੰ। ਉਸੇ ਤਰ੍ਹਾਂ ਵਾਹਿਗੁਰੂ ਜੀ, ਜੇ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ, ਉਹ ਚੀਜ਼ ਦਾ ਆਪਾਂ ਨੂੰ ਫਲ ਜ਼ਰੂਰ ਮਿਲਦਾ ਹੈਗਾ। ਜੇਕਰ ਮੰਨ ਲਓ ਤੁਹਾਡੀ ਇਸ ਲਾਈਫ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਇਕਨੋਮਿਕਲੀ ਪ੍ਰੋਬਲਮ ਹੈ, ਕੋਈ ਫਿਜ਼ੀਕਲ ਪ੍ਰੋਬਲਮ ਹੈ ਤੁਹਾਨੂੰ, ਤੁਸੀਂ ਇਹ ਗੱਲ ਸੋਚੋ ਕਿ ਮੇਰੇ ਕੋਲੋਂ ਪੁਰਬਲੇ ਜਨਮ ਦੇ ਵਿੱਚ ਕੁਛ ਨਾ ਕੁਛ ਗਲਤ ਹੋਇਆ ਤਾਂ ਮੈਨੂੰ ਇਹ ਕਸ਼ਟ ਮਿਲੇ ਆ। ਠੀਕ ਹੈ। ਨਾਮ ਸਿਮਰਨ ਇਹੀ ਸਮਝ ਕੇ ਕਰ ਲਿਆ ਕਰੋ ਕਿ ਅਸੀਂ ਆਪਣਾ ਅਗਲਾ ਜਨਮ ਸਵਾਰ ਲਈਏ। ਇਹ ਜਨਮ ਇਹ ਤਾਂ ਹੁਣ ਕੁਛ ਲੰਘ ਗਿਆ, ਲੰਘ ਜਾਣਾ ਇਸੇ ਤਰ੍ਹਾਂ, ਅਤੇ ਅਸੀਂ ਅਗਲਾ ਸਵਾਰ ਲਈਏ। ਤਾਂ ਵਾਹਿਗੁਰੂ ਜੀ, ਆਪਣਾ ਟੋਪਿਕ ਇਹ ਸੀਗਾ ਕਿ ਨਾਮ ਸਿਮਰਨ ਦੀ ਫਲ ਦੀ ਆਸ ਨਾ ਰੱਖੀਏ, ਨਾਮ ਸਿਮਰਨ ਲਈ ਕੋਈ ਦਿਨਾਂ ਦੀ ਆਸ ਨਾ ਰੱਖੀਏ ਵੀ ਕਿੰਨੇ ਦਿਨਾਂ ਦੇ ਵਿੱਚ ਆਪਾਂ ਨੂੰ ਫਲ ਮਿਲੇਗਾ। ਗੁਰਬਾਣੀ ਨਾਲ ਜੁੜੇ ਰਹੀਏ, ਫਲ ਜ਼ਰੂਰ ਮਿਲੇਗਾ, ਜ਼ਰੂਰ ਜ਼ਰੂਰ। ਕਿਉਂਕਿ ਜਦੋਂ ਵਾਹਿਗੁਰੂ ਜੀ ਆਪਾਂ ਗੁਰੂ ਵੱਲ ਇੱਕ ਕਦਮ ਪੁੱਟਦੇ ਹਾਂ ਤਾਂ ਗੁਰੂ ਆਪਣੇ ਵੱਲ 10 ਕਦਮ ਪੁੱਟ ਕੇ ਆਉਂਦਾ। ਤਾਂ ਫਲ ਕਿਸ ਤਰ੍ਹਾਂ ਨਾਲ ਮਿਲੂਗਾ? ਜੇਕਰ ਆਪਾਂ ਗੁਰੂ ਨੂੰ ਪਿਆਰ 10% ਕਰਦੇ ਹਾਂ ਤਾਂ 90% ਵੱਧ ਕੇ ਪਿਆਰ ਗੁਰੂ ਆਪਣੇ ਨਾਲ ਕਰਦਾ ਹੈਗਾ। ਤਾਂ ਵਾਹਿਗੁਰੂ ਜੀ, ਉਹ ਆਪਣਾ ਪਿਤਾ ਆਪਣਾ ਉਹ ਇੱਕ ਫਾਦਰ ਹੁੰਦਾ ਹੈਗਾ ਜਿਹੜਾ ਬੱਚੇ ਦੀ ਹਰ ਮੁਸ਼ਕਲ ਸਮਝਦਾ, ਹਰ ਮੁਸ਼ਕਲ ਦੇ ਵਿੱਚ ਨਾਲ ਖੜ੍ਹਦਾ ਹੈਗਾ। ਇੱਕ ਆਪਾਂ ਨੂੰ ਆਪਣੇ ਫਾਦਰ ਦੀ ਕਦਰ ਕਰਨੀ ਆਉਣੀ ਚਾਹੀਦੀ ਹੈ। ਦੇਖੋ, ਜੇ ਦੁਨੀਆ ਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਘਟਨਾਵਾਂ, ਜਿਹੜੇ ਜਿਹੜੇ ਫਾਦਰ ਆਪਣੇ ਬੱਚਿਆਂ ਨੂੰ ਮੰਨ ਲਓ ਜਾਇਦਾਦ ਨਹੀਂ ਦਿੰਦੇ ਗੇ, ਕਿ ਮੈਨੂੰ ਕੁਛ ਵਰਡ ਨਹੀਂ ਯਾਦ ਆ ਰਿਹਾ, ਬੇਦਖਲ ਕਰ ਦਿੰਦੇ ਆ। ਵੀ ਬੇਦਖਲ ਉਹਨੂੰ ਕਰ ਦਿੰਦੇ ਆ ਤਾਂ ਕਿਉਂ ਕਰਦੇ ਆ? ਕਿਉਂਕਿ ਉੱਥੇ ਉਹ ਆਪਣੇ ਫਾਦਰ ਦੀ ਕਦਰ ਨਹੀਂ ਕਰ ਰਿਹਾ। ਠੀਕ ਹੈ। ਪਰ ਜਿਹੜਾ ਇੱਥੇ ਆਪਣਾ ਗੁਰੂ ਹੈ, ਗੁਰੂ ਦਾ ਆਪਣਾ ਦਾ ਦਿਲ ਬਹੁਤ ਅਨੋਖਾ, ਬਹੁਤ ਵੱਡਾ ਦਿਲ ਹੈ। ਉਹ ਇਹ ਨਹੀਂ ਕਰੂਗਾ ਕਿ ਜੇ ਆਪਾਂ ਗਲਤੀਆਂ ਕਰ ਰਹੇ ਹਾਂ ਤਾਂ ਉਹ ਆਪਾਂ ਨੂੰ ਬੇਦਖਲ ਕਰੂਗਾ, ਬੇਦਖਲ ਨਹੀਂ ਕਰੂਗਾ ਵਾਹਿਗੁਰੂ ਜੀ। ਪਰ ਜੇ ਆਪਾਂ ਉਹਨੂੰ ਪਿਆਰ ਕਰਾਂਗੇ, ਉਹਦੀ ਕਦਰ ਕਰਾਂਗੇ, ਉਹਨੂੰ ਸਤਿਕਾਰ ਦੇਵਾਂਗੇ, ਫਿਰ ਉਹ ਆਪਣਾ ਧਿਆਨ ਜ਼ਰੂਰ ਕਰੂਗਾ। ਜ਼ਰੂਰ ਵਾਹਿਗੁਰੂ ਜੀ ਆਪਾਂ ਨੂੰ ਫਲ ਵੀ ਦੇਊਗਾ, ਆਪਣੇ ਅੰਗ ਸੰਗ ਵੀ ਸਹਾਈ ਹੋਊਗਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜ਼ਰੂਰ ਜੁੜੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਕਿਉਂਕਿ ਅੱਜ ਕੱਲ੍ਹ ਨਸ਼ੇ ਬਹੁਤ ਜ਼ਿਆਦਾ ਵੱਧ ਰਹੇ ਆ ਵਾਹਿਗੁਰੂ ਜੀ।
ਜੇਕਰ ਬੱਚਿਆਂ ਦੇ ਵੱਲ ਤੁਸੀਂ ਖਾਣ ਪੀਣ ਦਾ ਬਹੁਤ ਧਿਆਨ ਦੇ ਰਹੇ ਹੋ ਅਕਸਰ, ਕਿਉਂਕਿ ਜਿਹੜੇ ਆਪਣੇ ਪੇਰੈਂਟਸ ਸੀਗੇ, ਹਾਂਜੀ, ਪਾਲਿਆ ਵੀ ਉਹਨਾਂ ਨੇ ਵੀ ਆਪਾਂ ਨੂੰ ਬਹੁਤ ਵਧੀਆ, ਪਰ ਅੱਜ ਕੱਲ੍ਹ ਜਿਵੇਂ ਪੇਰੈਂਟ ਥੋੜ੍ਹਾ ਜਿਹਾ ਜ਼ਿਆਦਾ ਟੈਨਸ਼ਨ ਲੈਂਦੇ ਆ ਬੱਚਿਆਂ ਦੀ ਖਾਣ ਪੀਣ ਦੀ, ਪੜ੍ਹਾਈ ਦੀ, ਇੱਧਰਲੀ ਉੱਧਰਲੀ। ਜੇ ਆਪਾਂ ਆਪਣੀ ਉਹ ਜ਼ਿੰਮੇਵਾਰੀ ਬਹੁਤ ਵੱਡੀ ਹੈ ਨਾ, ਤਾਂ ਵਾਹਿਗੁਰੂ ਜੀ ਆਪਣੀ ਇਹ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਆਪਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਆਪਾਂ ਧਰਮ ਦੇ ਨਾਲ ਬੱਚਿਆਂ ਨੂੰ ਜੋੜੀਏ ਵੱਧ ਤੋਂ ਵੱਧ। ਕਿਉਂਕਿ ਜੇਕਰ ਧਰਮ ਦੇ ਨਾਲ ਬੱਚਾ ਜੁੜੂਗਾ ਤਾਂ ਉਹ ਨਸ਼ੇ ਵਾਲੇ ਪਾਸੇ, ਬੁਰੀ ਸੰਗਤ ਵਾਲੇ ਪਾਸੇ ਨਹੀਂ ਜਾਊਗਾ, ਪਰਮਾਤਮਾ ਦਾ ਹੱਥ ਹੋਊਗਾ ਉਹਦੇ 'ਤੇ। ਤਾਂ ਵਾਹਿਗੁਰੂ ਜੀ ਬੱਚਿਆਂ ਨੂੰ ਜ਼ਰੂਰ ਗੁਰਬਾਣੀ ਦੇ ਨਾਲ ਜੁੜੋ। ਅਤੇ ਵਾਹਿਗੁਰੂ ਜੀ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਦੇ ਲਈ ਸਭ ਤੋਂ ਪਹਿਲਾਂ ਆਪ ਗੁਰਬਾਣੀ ਦੇ ਨਾਲ ਜੁੜੋ, ਕਿਉਂਕਿ ਜੋ ਆਪਾਂ ਕਰਦੇ ਹਾਂ ਉਹੀ ਆਪਣੇ ਬੱਚੇ ਕਰਦੇ ਆ ਆਪਾਂ ਨੂੰ ਦੇਖ ਕੇ। ਠੀਕ ਹੈ, ਤੇ ਜ਼ਰੂਰ ਵੱਧ ਤੋਂ ਵੱਧ ਆਪ ਗੁਰਬਾਣੀ ਨਾਲ ਵਾਹਿਗੁਰੂ ਜੀ ਜੁੜੋ, ਧਰਮ ਨਾਲ ਜੁੜੋ। ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਉਹਦੇ 'ਤੇ ਵਿਸ਼ਵਾਸ ਰੱਖ ਕੇ ਜੁੜੋ, ਬੱਚਿਆਂ ਨੂੰ ਇਨਵੋਲਵ ਕਰੋ ਧਰਮ ਦੇ ਵਿੱਚ। ਤੁਸੀਂ ਪਾਠ ਪੂਜਾ ਕਰ ਰਹੇ ਹੋ, ਬੱਚਿਆਂ ਦੇ ਲਈ ਜ਼ਰੂਰੀ ਬਣਾਓ। ਜਿਸ ਤਰ੍ਹਾਂ ਬੱਚਿਆਂ ਦੇ ਲਈ ਖਾਣਾ ਜ਼ਰੂਰੀ ਹੈ, ਪੜ੍ਹਨਾ ਜ਼ਰੂਰੀ ਹੈ, ਇਹ ਇੱਕ ਉਹਨਾਂ ਦੀ ਹੈਬਿਟ ਬਣਾਓ ਉਹਨਾਂ ਦੀ ਇਹ। ਠੀਕ ਹੈ, ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਕਿ 5 ਨਵੰਬਰ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ, ਤੇ ਵਾਹਿਗੁਰੂ ਜੀ ਵੱਧ ਤੋਂ ਵੱਧ ਪਾਠ ਪੂਜਾ ਕਰੋ, ਵੱਧ ਤੋਂ ਵੱਧ ਸਮਰਪਿਤ ਕਰੋ ਗੁਰਪੁਰਬ ਲਈ ਜਪਜੀ ਸਾਹਿਬ ਦੇ ਪਾਠ, ਮੂਲ ਮੰਤਰ ਦਾ ਸਿਮਰਨ, ਤੇ ਵੱਧ ਤੋਂ ਵੱਧ ਵਾਹਿਗੁਰੂ ਜੀ ਹਾਜ਼ਰੀਆਂ ਲਗਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।